ਮੁੰਡਾ ਤਾਂ ਤੈਨੂੰ ਪਸੰਦ ਹੈ ਨਾ, ਫੋਟੋ ਵਿਖਾਈ ਸੀ ਤੈਨੂੰ ਮੈਂ।
ਹਾਂ, ਮੁੰਡਾ ਤੇ ਮੈਨੂੰ ਪਸੰਦ ਸੀ।
ਚੱਲ ਫਿਰ ਰਿਸ਼ਤਾ ਅਸੀਂ ਕਰ ਆਏ ਪੱਕਾ।
ਘਰ ਉਹਨਾਂ ਦਾ ਏਡੇ ਟਿਕਾਣੇ ਆ ਨਾ, ਐ ਨੂੰ ਵੇਖੇਗੀ ਤੇ ਪਿੰਡ ਆਉਂਦਾ ਹੀ, ਇੱਧਰ ਨੂੰ ਵੇਖੇਗੀ ਤੇ ਸ਼ਹਿਰ ਆਉਂਦਾ ਹੀ। ਤੇ ਛੋਟੀ ਜੀ ਫੈਮਿਲੀ, ਮਾਂ ਪਿਓ ਤੇ ਮੁੰਡਾ ਤੇ ਭੈਣ, ਤੇ ਭੈਣ ਵਿਆਹੀ ਆਸਟ੍ਰੇਲੀਆ।
ਅੱਛਾ।
ਹੈਂ?
ਮੇਰੀ ਗੱਲ ਸੁਣੋ।
ਤੇ ਛੋਟੀ ਜੀ ਫੈਮਿਲੀ, ਖਲੋਇਆ ਗੱਲ ਕਰ ਲੈਂਦੇ, ਤੇ ਇੱਕ ਦਾਦੀ ਉਹਨਾਂ ਦੇ ਘਰ 'ਚ।
ਅੱਛਾ।
ਤੇ ਲਾਗੇ ਚਾਚੇ ਤਾਇਆਂ ਨੇ ਵੀ ਕੋਠੀਆਂ ਪਾਈਆਂ ਨਾਲ।
ਹਾਂ।
ਤੇ ਮੈਂ ਕਿਹਾ ਸਿਮਰਤ, ਕਿਤੇ ਘਰ ਐਡਾ ਸੋਹਣਾ, ਸਾਰੇ ਮਾਰਬਲ ਲੱਗਾ, ਉਤਲੇ ਫਲੋਰ 'ਚ ਵੀ ਮਾਰਬਲ ਲੱਗਾ ਆ ਹੁਣ ਜਿਹੜਾ ਨਵਾਂ ਚੱਲਿਆ ਵਾ।
ਹਾਂਜੀ।
ਹੈਂ?
ਹਾਂਜੀ।
ਤੇ ਮੈਂ ਕਿਹਾ ਘਰ ਕਿਤੇ ਜੀ ਕਰਦਾ ਵੇਖੀ ਜਾਈਏ, ਤੇ ਮੁੰਡਾ ਉਤੋਂ ਜ਼ਿਆਦਾ ਘੈਂਟ ਈ।
ਆਂਟੀ ਜੀ, ਮੰਮੀ, ਤੁਸੀਂ ਵੇਖ ਆਏ ਜੇ ਨਾ, ਬਸ ਮੈਨੂੰ ਇੰਨਾ ਹੀ ਬਹੁਤ ਆ। ਤੁਸੀਂ ਵੇਖ ਲਿਆ ਨਾ, ਤੁਹਾਨੂੰ ਪਸੰਦ ਆ ਗਿਆ, ਮੈਨੂੰ ਸਮਝੋ ਪਸੰਦ ਹੀ ਪਸੰਦ ਆ।
ਬਾਕੀ ਇੱਕ ਗੱਲ ਹੋਰ ਵੀ ਤੇਰੀ ਵੀ ਅਸੀਂ ਉਹਨੂੰ ਫੋਟੋ ਵਿਖਾਈ ਤੇ ਉਹਨੇ ਤੇ ਪੈਂਦਿਆਂ ਹੀ ਭੈਣਾ ਹਾਂ ਕਰਤੀ, ਆਂਦਾ ਬਹੁਤ ਵਧੀਆ ਕੁੜੀ, ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ, ਤੇ ਹੋਰ ਕੀ ਚਾਹੀਦਾ, ਘਰ ਨੂੰ ਚਲਾਉਣ ਵਾਲੀ ਲੱਗਦੀ ਆ। ਤੇ ਦਾਦੀ ਉਹਦੀ ਤੇ ਤੇਰੀ ਫੋਟੋ ਭੈਣਾ ਬਾਰ-ਬਾਰ ਵੇਖੇ ਤੇ ਘੜੀ ਘੜੀ ਮੁੰਡੇ ਨੂੰ ਵਿਖਾਵੇ।
ਉਹ ਤੇ ਕਹੀ ਜਾਣ ਕਿ ਤਰੀਕ ਵੀ ਅੱਜ ਹੀ ਪੱਕੀ ਕਰਨੀ ਹੈ, ਕਿ ਨਹੀਂ ਤਰੀਕ ਤੇ ਹੁਣ ਹੀ ਦੋ ਚਾਰ ਦਿਨ ਰੁਕ ਕੇ ਤੁਹਾਡੇ ਨਾਲ ਪੱਕੀ ਕਰਾਂਗੇ।
ਬਾਕੀ ਉਹ ਇਹ ਆਖਣ ਡਏ ਆ ਭੈਣ ਜੀ ਵੀ ਆਂਦੇ ਵੀ ਚੁੰਨੀ ਚੜਾ ਕਰ ਦੋ, ਐਵੇਂ ਬਹੁਤਾ ਕੀ ਪਹਿਲੇ ਠਾਕਾ ਲਾਉਣਾ ਵਾ, ਰੋਕਾ ਕਰੋ ਤੇ ਫਿਰ ਵਿਆਹ ਕਰੋ। ਤੇ ਆਂਦੇ ਸਿੱਧਾ ਚੁੰਨੀ ਚੜਾ ਕਰਕੇ ਤੇ ਕੁੜੀ ਅਸੀਂ ਘਰ ਲੈ ਆਉਣੀ ਆ, ਤੇ ਦੋ ਕੱਪੜਿਆਂ 'ਚ ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਤੈਨੂੰ ਪਤਾ ਰੱਬ ਦਾ ਦਿੱਤਾ ਤੇ ਸਾਰਾ ਕੁਛ ਹੀ ਆ ਉਹਨਾਂ ਦੇ ਘਰ, ਕਿਸੇ ਚੀਜ਼ ਦੀ ਉਹਨਾਂ ਨੂੰ ਭੁੱਖ ਨਹੀਂ, ਨਾ ਉਹਨਾਂ ਦੀ ਕੋਈ ਦਾਜ ਦੀ ਡਿਮਾਂਡ ਹੀ ਤੇ ਨਾ ਗੱਲ ਤੇ ਨਾ ਬਾਤ।
ਹਾਂਜੀ, ਚਲੋ ਆਪਾਂ ਨੂੰ ਹੋਰ ਚਾਹੀਦਾ ਵੀ ਕੀ, ਮੁੰਡਾ ਚੰਗਾ ਹੋਣਾ ਚਾਹੀਦਾ ਵਾ।
ਹਾਂ, ਤੇ ਬਾਕੀ ਇਹ ਆ ਵੀ ਤਿਆਰੀ ਤੁਰੀ ਕਰੋ ਫਿਰ। ਚਲੋ ਹੁਣ ਤੁਸੀਂ ਵੀ ਕਿੰਨੇ ਚਿਰ ਦੀ ਇੱਥੇ ਰੱਖੀ ਤੇ ਤੁਸੀਂ ਵੀ ਮੈਂ ਕਹਿੰਦੀ ਸੋਹਣਾ ਵਧੀਆ ਕਰਿਓ ਸਾਰਾ ਕੁਝ।
ਮੇਰੀ ਗੱਲ ਸੁਣ ਲਓ, ਮੇਰੀ ਵੀ ਸੁਣ ਲਓ, ਮੇਰੀ ਗੱਲ ਸੁਣੋ।
ਰਿੰਗ ਮੈਂ ਪਾ ਦਾਂਗੀ ਇੱਕ।
ਕੋਈ ਨਹੀਂ, ਮੈਂ ਪਾਵਾਂਗੀ ਜਿੰਨਾ ਹੋ ਸਕੇ।
ਦੱਸ।
ਰਿੰਗਾ ਰੁੰਗਾ ਤੁਸੀਂ ਛੱਡੋ, ਚੁੱਪ ਕਰੋ ਯਾਰ, ਰਿੰਗਾ ਰੁੰਗਾ ਛੱਡੋ ਤੁਸੀਂ। ਜਿਹੜੀ ਗੱਲ ਮੈਂ ਕਹਿਣਾ ਮੇਰੀ ਤੇ ਸੁਣਨੀ ਤੇ।
ਦੱਸ ਵੇ ਤੂੰ ਦੱਸ।
ਤੁਸੀਂ ਉਹ ਹੀ ਰਿਸ਼ਤਾ ਪੱਕਾ ਕਰ ਆਏ ਜੇ ਜਿ- ਜਿੰਨਾ ਚਿਰ ਕੁੜੀ ਮੁੰਡਾ ਇੱਕ ਦੂਜੇ ਨੂੰ ਜਾਣਦੇ ਨਹੀਂ ਆ।
ਕੀ ਮਤਲਬ ਤੇਰਾ?
ਉਹ ਜ- ਘੜੀ ਬਹਿ ਖਲੋ ਕੇ ਗੱਲਾਂ ਬਾਤਾਂ ਕਰਨ ਕੀ ਮੁੰਡਾ ਕਿੱਦਾਂ ਦਾ।
ਅੰਦਰ ਲੈ। ਬਿਠਾਵਾਂਗੇ ਆ, ਪਰਸੋਂ ਮੈਂ ਦੇ ਆਈ ਆ।
ਰਿਸ਼ਤਾ ਪੱਕਾ ਕਰਕੇ ਕੌਣ ਬਿਠਾਉਂਦਾ? ਪਹਿਲਾਂ ਬਿਠਾਉਂਦੇ ਹੋ, ਪਤਾ ਲੱਗਦਾ ਮੁੰਡਾ ਕਿੱਦਾਂ ਦਾ।
ਪਰਸੋਂ ਟਾਈਮ ਦੇ ਆਏ ਆ, ਦੋਵੇਂ ਜਣੇ ਆਪਸ ਚ ਗੱਲਬਾਤ ਕਰ ਲੈਣਗੇ। ਜਦੋਂ ਇੱਕ ਦੂਜੇ ਨੂੰ ਪਸੰਦ ਆ, ਫੋਨ ਤੇ ਗੱਲ ਕਰ ਲਈ ਤੇ ਗੱਲ ਕਾਹਦੀ ਰਹਿ ਗਈ ਪਿੱਛੇ?
ਰਹੀ ਗੱਲ ਮਾਰਬਲ ਮੂਰਬਲ, ਮਾਰਬਲ ਤੇ ਸਾਡੇ ਘਰੇ ਵੀ ਲੱਗਾ, ਸਾਡੇ ਘਰੇ ਨਹੀਂ ਰਸੋਈ ਬਣੀ, ਸਾਰਾ ਕੁਝ ਬਣਿਆ।
ਤੇ ਉਹ ਤੇਰੇ ਘਰ ਨੂੰ ਕੀ ਕਰੇ?
ਉਹ ਉੱਥੇ ਤੇ ਰਹਿਣ- ਉੱਥੇ ਤੇ ਰਹਿਣ ਦੀ ਆ ਨਾ, ਵਿਆਹ ਜ਼ਰੂਰੀ ਹੈ ਵਿਆਹ?
ਕੀ ਕਰੇ?
ਮੇਰੀ ਸੁਣ ਗੱਲ, ਤੂੰ ਇਹ ਚ ਕੀ ਲੈਣਾ ਦੇਣਾ ਜਦੋਂ ਕੁੜੀ ਨੂੰ ਨੀ ਇਤਰਾਜ਼, ਉਹ ਹਾਂ ਚ ਹਾਂ ਮਿਲਾਈ ਜਾਂਦੀ, ਤੂੰ ਐਵੇਂ ਤੀਜੇ ਥਾਂ ਹੀ।
ਮੈਂ ਮੈਂ ਦੋਸਤ ਹੈ ਇਹਦਾ।
ਦੋਸਤ ਦੋਸਤ ਹੈ ਤਾਂ ਇਹਦਾ ਮਤਲਬ ਹੈ ਹੋਣਾ ਕਿ ਤੂੰ ਬੋਲੇਗਾ।
ਲੈ, ਮੇਰੀ ਗੱਲ ਸੁਣੋ।
ਦੋਸਤ ਆ ਨਾ ਤੇ ਦੋਸਤ ਬਣ ਕੇ ਰਹਿ, ਉਹਦੀ ਲਾਈਫ 'ਚ ਇੰਟਰਫੇਅਰ ਕਰਨ ਦੀ ਲੋੜ ਨਹੀਂ ਆ, ਠੀਕ ਹੈ?
ਆਹ,
ਉਹਨੇ ਜ਼ਿੰਦਗੀ ਜੀਣੀ, ਉਹਨੇ ਵਿਆਹ ਕਰਾਉਣਾ, ਉਹਨੇ ਅੱਗੇ ਵਧਣਾ ਵਾ। ਤੇ ਦੋਸਤ ਆ ਤਾਂ ਦੋਸਤ ਬਣ ਕੇ ਰਹਿ, ਦੋਸਤ ਤੂੰ ਸਾਰੀ ਉਮਰ ਰਹੇਗਾ ਉਹਦਾ, ਉਹ ਤੇਰੀ ਦੋਸਤ।
ਆ ਵਧੀਆ ਗੱਲ ਹੈ। ਪਹਿਲਾਂ ਉਹਦਾ ਉਹਦਾ ਰਿਸ਼ਤਾ ਪਹਿਲਾਂ ਆ, ਉਹ ਵੀ ਘਰ ਵਾਲਾ ਫਰੋਡ ਜਿਹਾ ਨਿਕਲ ਗਿਆ, ਉਹ ਵੀ ਤੇ ਘਰ ਦਾ ਪਸੰਦ ਕੀਤਾ ਹੋਊਗਾ। ਉਹ ਗਾੜੀ ਤੁਸੀਂ ਆਹ ਕਰਤਾ ਜੇ। ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਉਹ ਪ੍ਰਧਾਨ ਬਣੇ ਜੇ ਵਿੱਚ ਰਹਿਣ
ਕੀ ਆਨਾ ਵਾ ਕਿ ਜੇ ਇੱਕ ਵਾਰੀ ਫਰਾਡ ਹੋ ਗਿਆ ਵਾ ਤੇ ਗਾਂਹ ਉਹਦਾ ਕੁੜੀ ਦਾ ਵਿਆਹ ਨਾ ਕਰੀਏ, ਕੁਆਰੀ ਰੱਖ ਦਈਏ?
ਕੋਈ- ਹਾਂ, ਤੇ ਇਹਦੇ ਨਾਲੋਂ ਚੰਗਾ ਇੱਕ ਵਾਰੀ ਰੱਖੋ।
ਹੁਣ ਸਭ ਕੁਝ ਵੇਖ ਪਰਖ ਕੇ ਆਏ ਸੀ, ਚੰਗੀ ਤਰ੍ਹਾਂ ਕੀਤਾ। ਅੱਗੇ ਉਹਦੀ ਦਾਦੀ ਨੇ ਕੀਤਾ ਸੀ, ਉਹਨਾਂ ਨੇ ਚੰਗੀ ਤਰ੍ਹਾਂ ਜਾਂਚ ਪਰਖ ਨਹੀਂ ਕੀਤੀ।
ਐਰ ਕਾ ਉਹਦੀ ਦਾਦੀ ਨੇ ਸਾਨੂੰ ਅੱਗੇ ਲਾਇਆ ਵਾ। ਚੱਲ ਸਿਮਰਤ, ਤੇਰੇ ਤੇ ਛੱਡਦੇ ਆ, ਤੂੰ ਏਦਾਂ ਹੀ ਰਹਿਣਾ ਸਾਰੀ ਉਮਰ? ਦੇ ਦਈਏ ਜਵਾਬ?
ਨਾ ਨਾ ਆਂਟੀ ਜੀ, ਮੈਂ ਦੱਸੋ ਏਦਾਂ ਕਿਉਂ ਰਹਿਣਾ? ਮੈਂ ਸਾਰੀ ਉਮਰ ਇਹ ਥੋੜੀ ਕਦੀ ਦਾਦੀ ਵਾਲੇ ਤੇ ਕਦੀ ਤੁਹਾਡੇ ਵੱਲ ਕੱਟੂੰਗੀ। ਮੈਂ ਤੇ ਆਪਣੇ ਘਰ ਜਾਊਂਗੀ ਕਿ ਦੱਸ ਮੈਂ ਵਿਆਹ ਨਹੀਂ ਕਰਾਉਣਾ?
ਆ ਲੈ, ਸੁਣ ਲਈ ਉਹਦੀ ਗੱਲ, ਉਹ ਕੀ ਕਹਿਣ ਡਈ ਆ? ਨਹੀਂ ਤੇ ਧਿਆਨ ਨਾਲ ਕੰਨ ਖੋਲ ਕੇ ਸੁਣ ਲਾ। ਕਰ ਤਿਆਰੀਆਂ ਹੁਣ ਤੂੰ ਵੀ ਨਾਲ ਲੱਗ ਕੇ, ਵਿਆਹੁਣਾ ਵਾ ਉਹਨੂੰ। ਗੱਲਾਂ ਮਾਰਦਾ, ਉਹਦੀ ਜ਼ਿੰਦਗੀ ਦਾ ਡਿਸੀਜਨ ਤੂੰ ਕਿੱਦਾਂ ਲੈ ਲੇਗਾ ਦੱਸ? ਹੈਂ?
ਦੋਸਤ ਆ ਨਾ ਤੇ ਦੋਸਤਾਂ ਦੇ ਫਰਜ਼ ਵੀ ਪੂਰੇ ਕਰ, ਉਹਦੇ ਵਿਆਹ ਦੀਆਂ ਤਿਆਰੀਆਂ ਵੀ ਕਰਵਾਉਣ ਨਾਲ।
ਭੈਣ ਜੀ, ਰਿੰਗ ਮੈਂ ਪਾ ਦਾਂਗੀ ਬਣਾ ਕੇ ਵਧੀਆ ਜੀ ਇੱਕ।
ਕੋਈ ਨਹੀਂ, ਕਿੱਟੀ ਸੈੱਟ ਮੈਂ ਬਣਾਇਆ, ਉਹ ਮੈਂ ਪਾ ਦੂੰ।
ਹਾਂ ਤੇ ਚੱਲ ਵਿਚਾਰਿਆਂ ਦੀ ਉਹਨਾਂ ਦੀ ਹੈਲਪ ਹੋ ਜੂਗੀ, ਦਾਦੀ ਬਜ਼ੁਰਗ ਹੈਗੀ, ਉਹਨੇ ਵਿਚਾਰੀ ਨੇ ਕਿੰਨਾ ਕੁ ਕਰ ਲੈਣਾ, ਤੈਨੂੰ ਆਪ ਪਤਾ ਵਾ। ਤੇ ਇੱਧਰ ਰਲ ਮਿਲ ਕੇ ਧੀ ਧਿਆਣੀ ਆ, ਚੱਲ ਸਾਨੂੰ ਤਾਂ ਪੁੰਨ ਹੀ ਲੱਗਣਾ। ਇੱਧਰ ਆ ਸੇਵਕ, ਦੋਸਤ ਹੁੰਦੇ ਨਾ ਤੇ ਤੂੰ ਕੀ ਪਾਏਂਗਾ? ਉਹ ਇੱਧਰ ਤੇ ਆ।
ਹੁਣ ਨਹੀਂ ਆਉਂਦਾ ਭੈਣ ਜੀ, ਹੁਣ ਤੇ ਸੋਚੂਗਾ ਬਹਿ ਕੇ ਕੀ ਕੀ ਕਰਨਾ।
ਕਿਉਂ? ਕਿਉਂ ਭੈਣ ਜੀ? ਕਰਤੀ ਨਾ ਫਟਕੜੀ ਫੁੱਲ ਮਿੰਟ ਚ ਇਹਦੀ ਆਪਾਂ ਦੋਵਾਂ ਜਾਣੀਆਂ ਨੇ। ਇਹ ਵੇਖ ਲਾ, ਹੁਣ ਇੱਥੋਂ ਤਿੱਤਰ ਹੋ ਗਿਆ ਈ। ਇਹਨੇ ਓਨਾ ਚਿਰ ਬਕਣਾ ਹੀ ਨਹੀਂ ਕੁਝ ਜਿੰਨਾ ਚਿਰ ਆਪਾਂ ਕੁਝ ਕੀਤਾ ਨਾ ਇਹੋ ਜਿਹਾ।
ਮੈਂ ਕਿਹਾ ਤੁਸੀਂ ਸ਼ਾਮਾਂ ਤੱਕ ਵੇਖੋ ਬਕਿਆ ਹੀ ਲੈ।
ਉਹਨੇ ਦਾ ਮੂੰਹ ਵੇਖੀ ਤੂੰ ਆਪਣੇ ਮੁੰਡੇ ਦਾ, ਨੌਂ ਵਜੇ ਹੋਣੇ ਦਾ ਮੂੰਹ ਤੇ।
ਉਹ ਤਾਂ ਸੋਚੀ ਪੈ ਗਈ ਕਿ ਸੱਚੀ ਕਰ ਦੇਣ ਲੱਗੇ।
ਤੂੰ ਸੱਚੀ ਵਿਆਹ ਦੀਆਂ ਤਿਆਰੀਆਂ ਕਰ, ਪਰ ਸੇਵਕ ਨਾਲ।
ਚਲੋ ਵੇਖੀ ਤੇ ਸਹੀ, ਇਹ ਨਾ ਹੋਵੇ ਇਕੱਲੇ ਬੈਠੀ ਹੋਣ ਕਿਤੇ ਸੋਚਣ ਦੇ ਹੁਣ ਆਜੋ ਵੇਖੀ ਉਹਨਾਂ ਨੂੰ।
ਪੈਰ ਧਿਆਨ ਨਾਲ ਚੁੱਕ ਕੇ ਤੁਰੀ ਹੋਲੀ, ਇੱਕ ਇੱਕ ਪੈਰ ਰੱਖ ਕੇ ਤੁਰ। ਖਲੋ ਜਾ, ਮੈਨੂੰ ਬੂਹਾ ਬੰਦ ਕਰ ਲੈਂਦੇ ਪਹਿਲਾਂ। ਪੈਰ ਮੈਂ ਕਹਿੰਦੀ ਹੌਲੀ ਹੌਲੀ ਤੁਰ ਪੁੱਤ, ਹੌਲੀ ਹੌਲੀ ਤੁਰ। ਵੇਖ ਲੈਣਾ ਰਿਪੋਰਟਾਂ ਸਾਰੀਆਂ ਗਲਤ ਆਈਆਂ। ਤੇਰੀ ਸੱਸ ਦੇ ਸਿਰ ਦਾ ਮੈਂ ਇੱਕ ਵਾਲ ਨਹੀਂ ਛੱਡਣਾ। ਆ ਲਵੇ ਇੱਕ ਵਾਰੀ ਜਰਾ। ਕਿੰਨੇ ਦਿਨ ਹੋ ਗਏ ਫੋਨ ਕੀਤਿਆਂ, ਨਹੀਂ ਨਾ ਪਹੁੰਚੀ। ਰੁਕ ਜਾ, ਬੜੇ ਆਰਾਮ ਨਾਲ ਪੈਰ ਰੱਖੀ। ਚਲ ਆ ਮੇਰਾ ਪੁੱਤ, ਆਇਆ ਆ, ਲੇਟ ਜਾ ਤੂੰ। ਮੇਰੀ ਗੱਲ ਸੁਣ।
ਲੱਕ ਤੇ ਰੱਖਿਓ।
ਲੱਕ ਤੇ ਨਹੀਂ ਪੁੱਤ, ਲੱਤਾਂ।
ਬਹਿਣਾ ਬਹਿਣਾ।
ਨਹੀਂ ਨਹੀਂ, ਬਹਿਣਾ ਨਹੀਂ, ਡਾਕਟਰ ਨੇ ਬਿਲਕੁਲ ਮਨਾ ਕਰਤਾ ਬਹਿਣ ਤੋਂ।
ਕੀ ਕਰਾਂ ਹੁਣ?
ਲੱਤਾਂ ਤਾਂ ਕਰਕੇ ਨਾ ਬਸ ਲੇਟ ਜਾ। ਚੱਲ ਲੇਟ ਜਾ, ਠਹਿਰ ਜਾ ਮੇਰਾ ਪੁੱਤ, ਮੈਂ ਸਹੀ ਕਰ ਦਵਾਂ ਤੇਰਾ ਪਿੱਛੋਂ ਕਮੀਜ਼ ਵੀ। ਚੱਲ ਲੱਤਾਂ ਨਹੀਂ ਚੁੱਕਣੀਆਂ, ਚੰਗਾ ਮੇਰਾ ਪੁੱਤ? ਠੰਡ ਤਾਂ ਨਹੀਂ ਲੱਗਦੀ?
ਨਹੀਂ।
ਚੱਲ ਮੇਰੀ ਗੱਲ ਸੁਣ, ਕਿਸੇ ਗੱਲ ਦੀ ਨਾ ਟੈਨਸ਼ਨ ਨਹੀਂ ਲੈਣੀ, ਸੁਣ ਲਿਆ? ਮੈਂ ਹੈਗੀ ਆ ਨਾ, ਹੈਗੀ ਆ ਨਾ। ਪਿਓ ਤੇਰੇ ਦਾ ਆਇਆ ਨਾ ਫੋਨ? ਕਿਸੇ ਗੱਲ ਦੇ ਮਨ 'ਚ ਗੱਲ ਨਹੀਂ ਲੈਣੀ ਕੋਈ। ਕਿਤੇ ਅਰਜਨ ਨਹੀਂ ਭੱਜ ਚੱਲਿਆ, ਕਿਤੇ ਤੇਰੀ ਸੱਸ ਨਹੀਂ ਭੱਜ ਚੱਲੀ, ਸਾਰੀ ਦੁਨੀਆ ਇੱਥੇ ਆ। ਫਿਲਹਾਲ ਤੂੰ ਆਪਣਾ ਤੇ ਆਪਣੇ ਬੱਚੇ ਵੱਲ ਧਿਆਨ ਦੇ। ਡਾਕਟਰ ਨੇ ਸੁਣ ਲਿਆ ਨਾ ਕੀ ਕਿਹਾ ਵਾ? ਟਵਿੰਸ ਹੈ ਬੱਚੇ।
ਕਰਮਾਂ ਵਾਲਾ ਹੈ। ਮਹਾਰਾਜ ਨੇ ਨੇੜੇ ਹੋ ਕੇ ਸੁਣੀ ਹੈ।
ਮੰਮੀ।
ਮਹਾਰਾਜ ਰਾਜੀ ਰੱਖੇ ਬੱਚਿਆਂ ਨੂੰ, ਪਰ ਬੱਚੇ ਇੰਨੇ ਵੀਕ, ਇੰਨੇ ਵੀਕ ਨੇ ਕਿ ਡਾਕਟਰ ਨੇ ਸਾਫ਼ ਜਵਾਬ ਦੇ ਦਿੱਤਾ ਹੈ ਕਿ ਐਂਡਲੇ ਪੰਦਰਾਂ ਵੀਹ ਦਿਨ ਬਸ ਕਿਸੇ ਤਰੀਕੇ ਕੱਢ ਲਓ।
ਮੰਮਾ, ਫੋਨ ਕਰਾਂ ਅਰਜਨ ਨੂੰ?
ਮੈਂ ਆਪ ਕਰਾਂਗੀ ਪੁੱਤ, ਮੈਂ ਕਰਾਂਗੀ ਉਹਨੂੰ ਫੋਨ ਕਿ ਡਾਕਟਰ ਨੇ ਕੰਪਲੇਂਟ ਕੀਤੀ ਹੋਈ ਹੈ ਕਿ ਕੁੜੀ ਨੂੰ ਤੁਸੀਂ ਏਦਾਂ ਕਿੱਦਾਂ ਕੱਲਿਆਂ ਛੱਡਿਆ ਹੋਇਆ ਵਾ।
ਮੰਮੀ ਨੂੰ ਵੀ ਕਰੋ।
ਕਰਨ ਲੱਗੀ, ਤੇਰੀ ਸੱਸ ਨੂੰ ਵੀ ਫੋਨ ਕਰਨ ਲੱਗੀ ਆ।
ਕਰੋ ਮੰਮਾ।
ਤੂੰ ਕੁਝ ਖਾਣਾ ਹੈ? ਹੈਂ?
ਨਹੀਂ ਮੰਮਾ, ਜੂਸ ਪਿਆ ਸੀ ਨਾ ਤੁਸੀਂ, ਠੀਕ ਆ ਮੈਂ।
ਚੱਲ ਮੈਂ ਮੈਂ ਇੱਕ ਫੋਨ ਕਰਾਂ।
ਜੇ ਫੋਨ ਨਹੀਂ ਨਾ ਚੁੱਕਣਗੇ ਤਾਂ ਮੈਸੇਜ ਕਰ ਦਿਓ ਏਦਾਂ ਵੀ ਬੇਬੀ ਵੀਕ ਆਇਆ, ਗੱਲ ਸੁਣ ਲੈ, ਫਿਰ ਚੁੱਕ ਲੈਣਗੇ।
ਹਾਂ। ਤੈਨੂੰ ਕਿਹਾ ਨਾ, ਤੂੰ ਫਿਕਰ ਨਾ ਕਰ ਕਿਸੇ ਗੱਲ ਦੀ। ਇੱਕ ਬਹੁਤਾ ਬੋਲਣ ਦੀ ਲੋੜ ਨਹੀਂ, ਥੋੜਾ ਆਰਾਮ ਕਰ। ਤੈਨੂੰ ਰੈਸਟ ਦੀ ਗੋਲੀ ਉਹਨਾਂ ਨੇ ਮੇਨ ਦਿੱਤੀ ਕਿ ਸੋ, ਲੇਟੀ ਰਵੇਂ, ਬੈਠੀ ਰਵੇਂ। ਖਾਣ ਨੂੰ ਉਹਨਾਂ ਨੇ ਕਿਹਾ ਥੋੜਾ ਥੋੜਾ ਖਵਾਣਾ ਕਿ ਬਾਰ-ਬਾਰ ਵਾਸ਼ਰੂਮ ਨਾ ਜਾਣਾ ਪਵੇ, ਪਰ ਖਾਣਾ ਮੈਂ ਅੱਧੇ ਅੱਧੇ ਘੰਟੇ ਬਾਅਦ।
ਸਾਹ ਹੀ ਚੜੀ ਜਾਂਦਾ ਪਤਾ ਨਹੀਂ।
ਬੇਟਾ, ਇੱਕ ਥੋੜੀ ਕਿਤੇ ਇੱਕ ਜੰਨੀ ਨੰਨੀ ਜੀ ਜਾਨ ਅੰਦਰ ਪਲਦੀ ਹੋਵੇ ਨਾ ਤੇ ਜਨਾਨੀ ਦੀ ਜਾਨ ਔਖੀ ਹੋਈ ਹੁੰਦੀ ਹੈ। ਅੱਜ ਜਾਨ ਦੀ ਮਾਂ ਤੇਰੀ ਨੇ ਤੈਨੂੰ ਕਿੱਦਾਂ ਪਾਲਿਆ ਹੋਏਗਾ ਤੇ ਤੇਰੇ ਅੰਦਰ ਤੇ ਫਿਰ ਦੋ ਦੋ ਹੋ ਗਈਆਂ ਨੇ ਹੈ। ਪੇਟ ਤੇ ਬਹੁਤਾ ਹੱਥ ਨਹੀਂ ਰੱਖਣਾ। ਮੈਂ ਤੇ ਸਹੀ ਪੁੱਛੇ ਨਾ, ਤੇਰੀ ਸੱਸ ਵੱਲੋਂ ਬੜੀ ਹੈਰਾਨ ਹੈਗੀ ਆ। ਸੱਸ ਸ਼ਬਦ ਤਾਂ ਉਦੋਂ ਘੁਮਾਉਂਦਾ ਨਾ ਜਦੋਂ ਆਪਣਾ ਧੀ ਪੁੱਤ ਵਿਆਹ ਦੋ। ਹੈ ਤੇ ਇੱਕ ਔਰਤ ਹੈ ਨਾ, ਇੱਕ ਮਾਂ ਹੈ ਨਾ, ਉਹਨੂੰ ਇੰਨਾ ਨਹੀਂ ਪਤਾ ਕਿ ਜਦੋਂ ਇੱਕ ਔਰਤ ਮਾਂ ਬਣਨ ਲੱਗਦੀ ਹੈ, ਉਹਨੂੰ ਇੱਕ ਆਪਣੇ ਨਾਲ ਜੁੜੇ ਰਿਸ਼ਤਿਆਂ ਦੀ ਕਿੰਨੀ ਲੋੜ ਹੁੰਦੀ ਹੈ। ਅੱਜ ਦੋ ਤਿੰਨ ਦਿਨ ਹੋ ਗਏ ਉਹਨੂੰ ਫੋਨ ਕੀਤਿਆਂ ਨੂੰ ਕਿ ਭੈਣ ਜੀ ਆ ਜਾਓ, ਗੱਲਬਾਤ ਕਰ ਲਈਏ। ਇੱਧਰ ਹੀ ਰਹਿ ਲੇਗੀ ਹਰਪ੍ਰੀਤ, ਚੱਲ ਕੋਈ ਨਹੀਂ, ਜਿਹੜੀ ਗੱਲਬਾਤ ਅਸੀਂ ਬਹਿ ਕੇ ਨਿਬੇੜੀਏ। ਮੇਰੀਆਂ ਗੱਲਾਂ ਦਾ ਗੁੱਸਾ ਲੱਗਾ ਤੇ ਮੈਂ ਤੇਰੇ ਵਾਸਤੇ ਮਾਫੀ ਵੀ ਮੰਗ ਲਾਂ, ਪਰ ਮੈਂ ਕਹਿੰਦੀ ਨਿਹੱਤੀ ਬੇਸ਼ਰਮ ਤੇ ਹੰਕਾਰੀ ਹੈਗੀ ਜਨਾਨੀ। ਮੁੜ ਕੇ ਇੱਕ ਫੋਨ ਨਹੀਂ ਕੀਤਾ, ਬਸ ਇੱਕ ਮੈਸੇਜ ਟੈਕਸ ਪਾਤਾ ਹੈ, ਭੈਣ ਜੀ ਮੈਂ ਇੱਕ ਅੱਧੇ ਦਿਨ ਤੱਕ ਆ ਰਹੀ। ਮੈਂ ਲਿਖਤਾ ਅੱਗੋਂ ਕਿ ਮੈਂ ਉਹਨੂੰ ਡਾਕਟਰ ਤੇ ਲੈ ਕੇ ਜਾਣਾ ਜੇ, ਫਿਰ ਮੈਂ ਡਾਕਟਰ ਦੇ ਬਹਿ ਕੇ ਰਿਪੋਰਟ ਵੀ ਸੈਂਡ ਕਰਤੀ ਹੈ।
ਕਰਤੀ?
ਹਾਂ ਪੁੱਤ, ਮੈਂ ਰਿਪੋਰਟ ਸੈਂਡ ਕਰਤੀ ਹੈ।
ਚਲੋ ਚੰਗਾ।
ਮੈਂ ਆਪਣੇ ਵੱਲੋਂ ਕੋਈ ਇਹੋ ਜਿਹਾ ਕੰਮ ਕੱਲੀ ਨਹੀਂ ਕਰਦੀ ਵੀ। ਇੱਕ ਰਿਪੋਰਟ ਤੇਰੇ ਪਿਓ ਨੂੰ ਸੈਂਡ ਕੀਤੀ, ਇੱਕ ਤੇਰੀ ਸੱਸ ਨੂੰ ਕੀਤੀ। ਅਰਜਨ ਦੇ ਕਰਦੀ ਪਈ ਸੀ ਤਾਂ ਉਹ ਗੋਲ ਗੋਲ ਚੱਕਰ ਜਿਹਾ ਚੱਲੀ ਗਿਆ, ਉਹ ਨਹੀਂ ਚੱਲਿਆ।
ਨੈਟਵਰਕ ਪ੍ਰੋਬਲਮ ਹੋਣੀ ਕੋਈ ਨਹੀਂ।
ਹਾਂ, ਉਹ ਨਹੀਂ ਮੇਰੇ ਲੱਗੋਂ ਪਹੁੰਚੀ ਹੋਣੀ। ਮੈਂ ਤੇ ਨਿੱਕੀ ਨਿੱਕੀ ਖਬਰ ਤੇਰੀ ਸੱਸ ਨੂੰ ਦੇਣੀ ਪਈ ਆ ਕਿ ਮੇਰੇ ਕੋਲ ਐਡੀ ਵੱਡੀ ਹੈਗੀ, ਤੂੰ ਮੇਰੀ ਧੀ ਆ, ਪਰ ਅਮਾਨਤ ਤੂੰ ਹੁਣ ਬਗਾਨੀ ਆ।
ਕੋਈ ਨੀ।
ਮੇਰੇ ਪ੍ਰਤੀ ਬਹੁਤ ਜ਼ਿੰਮੇਵਾਰੀ ਪੈ ਗਈ ਹੋਈ ਹੈ ਤੇ ਮੈਂ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਦੀ ਪੁੱਤ। ਪਰ ਇਹ ਜਨਾਨੀ ਨੂੰ ਨਾ ਸ਼ਰਮ ਚਾਹੀਦੀ ਹੈ, ਕੋਈ ਲਾਜ ਨਹੀਂ ਕਿ ਮੈਂ ਦਾਦੀ ਬਣਨ ਵਾਲੀ ਆ, ਮੇਰੇ ਘਰ ਦੀ ਅੰਸਾ ਆ ਰਹੀ ਹੈ, ਮੇਰਾ ਹੀ ਵੰਸ਼ ਉਹਨੇ ਗਾਂਹ ਤੋਰਨਾ, ਦੁੱਖ ਸੁੱਖ ਚ ਹੈਗੀ ਹੈ, ਮੈਂ ਉਹਦਾ ਸਾਥ ਦੇਵਾਂ। ਉਹੋ ਜਿਹਾ ਮੁੰਡਾ ਨਖੱਟਾ, ਉਹੋ ਜਿਹੀ ਆਪ, ਵੇਖਣ ਨੂੰ ਤੇ ਬੜੇ ਚੰਗੇ ਲੱਗਦੇ ਸੀ।
ਨਹੀਂ ਮੰਮਾ, ਨਹੀਂ ਮੰਮਾ ਨੂੰ ਖੱਟਾ ਨਾ ਕਹੋ, ਪਤਾ ਨਹੀਂ ਉਹ ਬਿਜ਼ੀ ਹੋਣੇ ਕਿਤੇ। ਕੋਈ ਗੱਲ ਨਹੀਂ, ਤੁਹਾਨੂੰ ਬਾਹਰ ਦਾ ਹਿਸਾਬ ਨਹੀਂ ਪਤਾ। ਤੁਸੀਂ ਹੁਣ ਮੈਸੇਜ ਦਿਓਗੇ ਨਾ ਉਹਨਾਂ ਨੂੰ, ਇਹੋ ਜਿਹੀ ਖੁਸ਼ਖਬਰੀ ਦਿਓਗੇ, ਵੇਖਿਓ।
ਪੁੱਤ ਮੈਂ <laughs> ਤੂੰ ਬਹੁਤ ਭੋਲੀ ਆ ਹਰਪ੍ਰੀਤ, ਮੈਂ ਵੈਸੇ ਹਿਸਾਬ ਲਾਇਆ ਤੂੰ ਬਿਲਕੁਲ ਆਪਣੇ ਪਿਓ ਤੇ ਗਈ ਆ। ਤੂੰ ਜਰਾ ਹੀ ਨਹੀਂ ਵੀ ਮੇਰੇ ਵਾਂਗ ਨਾ ਥੋੜੀ ਕਹਿੰਦੇ ਨਾ ਥੋੜੀ ਦੁਨੀਆਦਾਰੀ ਦੀ ਵੇਖ ਕੇ ਤੇ ਸਮਝ ਚ ਥੋੜੀ ਚੁਸਤੀ ਆ ਜਾਂਦੀ, ਤੇਰੇ ਅੰਦਰ ਜਰਾ ਹੀ ਨਹੀਂ ਹੈਗੀ। ਤੇਰੇ ਸਾਹਮਣੇ ਕੋਈ ਜੋ ਮਰਜ਼ੀ ਕਰ ਜੇ, ਘੜੀ ਦੋ ਘੜੀ ਪਲ ਤੂੰ ਵੇਖ ਲੇਂਗੀ ਤੇ ਬੋਲ ਲੇਂਗੀ, ਬਾਅਦ ਚ ਫੇਰ ਤੂੰ ਨਾ ਬਸ ਪਿਘਲ ਜਾਨੀ ਮੋਮ ਦੀ ਤਰ੍ਹਾਂ।
ਚਲ ਕੋਈ ਨਹੀਂ ਮੰਮਾ, ਤੇ ਅਰਜਨ ਨੂੰ ਫੋਨ ਤਾਂ ਕਰੋ।
ਕਰਨ ਲੱਗੀ ਪੁੱਤ, ਕਰਨ ਲੱਗੀ, ਅਰਜਨ ਨੂੰ ਫੋਨ ਕਰਨ ਲੱਗੀ।
ਜੇ ਨਹੀਂ ਨਾ ਚੁੱਕਣਗੇ ਤੁਸੀਂ ਮੈਸੇਜ ਕਰ ਦਿਓ, ਫਿਰ ਵੇਖ ਕੇ ਕਰ ਲੈਣਗੇ ਬੈਕ ਕਾਲ। ਮੰਮਾ ਦੀ ਨਹੀਂ ਸਮਝ ਲੱਗੀ ਕਿਉਂ ਨਹੀਂ ਆਏ।
ਲੈ। ਲਾਇਆ ਮੈਂ ਫੋਨ।
ਹਾਂ, ਵੀਡੀਓ ਕਾਲ ਕਰ ਲੈਣੀ ਸੀ।
ਵੀਡੀਓ ਕਾਲ ਹੀ ਕੀਤੀ ਮੈਂ ਤਾਂ ਸਿੱਧੀ, ਨੈਟ ਬੰਦ ਲਾਇਆ, ਰਿੰਗ ਨਹੀਂ ਆਂਦੀ, ਕਾਲਿੰਗ ਆਂਦੀ ਹੈ।
ਅੱਛਾ,
ਹੁਣ ਦੱਸ ਕੀ ਕਰਾਂ?
ਇੱਕ ਦੁਬਾਰਾ ਕਰੋ,
ਫੋਨ ਬੇਟਾ ਕਾਲ ਹੀ ਜਾਣ ਦੀ ਸਿੱਧੀ, ਰਿੰਗਿੰਗ ਤੇ ਜਾਣ ਨਹੀਂ ਦੇ। ਕਾਲ ਕਰਦਾ ਵਾਂ, ਕਾਲ ਕਰਕੇ ਬੈਲਾਂ ਮਾਰ ਦੇਣੀ ਆ, ਉਧਰੋਂ ਫਿਰ ਨੈਟ ਔਨ ਕਰ ਲੇਗਾ, ਉਹਨੂੰ ਪਤਾ ਲੱਗ ਜਾਏਗਾ ਕਿ ਪੰਜਾਬ ਤੋਂ ਫੋਨ ਆਇਆ ਵਾ।
ਫੋਨ ਕਰ ਲਓ।
ਕਰਾਂ ਹੈ ਇਸ ਟਾਈਮ ਨਾਲ ਕਿਹੜੀ ਗੱਲ ਹੈਗੀ ਆ ਉਧਰ? ਕੀ ਟਾਈਮ ਹੋਇਆ ਹੋਏਗਾ ਪੁੱਤ ਇਸ ਵੇਲੇ? ਚੱਲ ਜਿਹੜਾ ਵੀ ਮਰਜ਼ੀ ਹੋਵੇ ਟਾਈਮ।
ਦੀਨੀ ਮੰਮਾ
ਗਈ ਬੈਲ, ਲੰਮੀ ਵਾਲੀ ਬੈਲ ਗਈ ਆ।
ਚੁੱਕਣਗੇ, ਉਹਨਾਂ ਦਾ ਨੈਟ ਔਨ ਕਰੋ।
ਚੁੱਕਣ ਨਹੀਂ ਦਿਆ।
ਚੁੱਕ ਲਾਂਗੇ ਮੰਮੀ, ਕਰੋ ਦੋ ਤਿੰਨ ਵਾਰੀ ਫਿਰ ਵੀ।
ਕੱਟ ਤਾਂ ਉਹਨੇ ਫੋਨ ਅੱਗੋਂ, ਇਹਦਾ ਮਤਲਬ ਨੈਟ ਔਨ ਕਰੇਗਾ ਨਾ ਹੁਣ।
ਕੱਟਤਾ ਉਹ ਫਿਰ ਨੈਟ ਔਨ ਕਰਦੇ ਹੋਣੇ, ਸੋਚਦੇ ਹੋਣੇ ਵੀ ਦੂਜਾ ਫੋਨ।
ਹਾਂ, ਚੱਲ ਠੀਕ ਹੈ, ਕੋਈ ਨਹੀਂ। ਮੇਰੀ ਗੱਲ ਸੁਣ ਪੁੱਤ,
ਮੰਮੀ ਤੁਹਾਡਾ ਨੈਟ ਔਨ ਹੈ, ਇੱਕ ਵਾਰੀ ਵੇਖ ਲਓ।
ਮੇਰਾ ਤਾਂ ਪੁੱਤ ਨੈਟ ਵੀ ਔਨ, ਸਾਰੇ ਟਾਵਰ ਸਹੀ ਆਉਂਦੇ ਨੇ। ਤੂੰ ਨਾ ਘੜੀ ਕੁ ਆਰਾਮ ਕਰ, ਠੀਕ ਹੈ? ਦੋ ਕੁ ਘੜੀ ਸੋ ਜਾ, ਫਿਰ ਮੈਂ ਤੈਨੂੰ ਫੁਲਕਾ ਲਾ ਕੇ ਦੇਣੀ ਪਤਲਾ ਪਤਲਾ, ਠੀਕ ਹੈ? ਦਾਲ ਬਣਾਈ ਹੈ।
ਫੋਨ ਮੰਮੀ ਬੈਲ ਤੇ ਕਰ ਲਓ ਆਪਣਾ।
ਬੈਲ ਤੇ ਹੀ ਹੈ ਪੁੱਤ, ਤੂੰ ਟੈਨਸ਼ਨ ਕਿਉਂ ਲੈਣੀ? ਤੈਨੂੰ ਡਾਕਟਰ ਨੇ ਕਿਹਾ ਨਾ, ਤੂੰ ਸਿਰਫ ਔਰ ਸਿਰਫ ਆਪਣਾ ਤੇ ਆਪਣੇ ਬੱਚੇ ਦਾ ਸੋਚ। ਤੂੰ ਠੀਕ ਰਹੇਂਗੀ ਨਾ, ਅੱਗੋਂ ਸਾਰੀਆਂ ਚੀਜ਼ਾਂ ਨਾਲ ਗੱਲ ਕਰਨ ਜੋਗੀ ਹੋਏਂਗੀ। ਮੈਂ ਨਾਲ ਥੋੜਾ ਕੰਮ ਨਿਪਟਾ ਲਵਾਂ, ਅਰਜਨ ਨੂੰ ਨਾਲ ਫੋਨ ਲਾਉਂਦੀ ਰਹੂੰਗੀ। ਜਦੋਂ ਮੇਰੀ ਗੱਲ ਹੋਏਗੀ ਨਾ ਤੇ ਮੈਂ ਤੇਰੇ ਵੱਲੋਂ ਸਾਰੀ ਗੱਲ ਕਰਾਂਗੀ ਕਿ ਇਹਨੂੰ ਤੈਨੂੰ ਫੋਨ ਜ਼ਰੂਰ ਕਰੇ।
ਮੰਮਾ ਇੱਕ ਮੈਸੇਜ ਛੱਡ ਦਿਓ।
ਹਾਂ ਠੀਕ ਆ ਪੁੱਤ, ਕਰ ਦੇਣੀ। ਚੱਲ ਟੈਨਸ਼ਨ ਨਾ ਲੈ ਮੇਰਾ ਪੁੱਤ, ਸੋ ਜਾ।
ਠੀਕ ਠੀਕ ਹੈ।
ਕਿੱਦਾਂ ਦਾ ਬੰਦਾ ਵਾ, ਜਨਾਨੀ ਦੀ ਹਾਲਤ ਨਹੀਂ ਵੇਖਣ ਦਿਆ। ਦੱਸ ਤੇਰੇ ਪਿੱਛੇ ਉਹ ਕਿੱਦਾਂ ਕੱਲੀ ਰਹਿਣ ਡਈ ਹੈ। ਤੂੰ ਕੁਝ ਨਹੀਂ ਕਰ ਸਕਦਾ। ਤੇਰੇ ਪੈਸੇ ਨੂੰ ਕੀ ਉਹਨੇ ਚਟਣਾ ਬਹਿ ਕੇ? ਪੈਸੇ ਨਾਲ ਸੁੱਖ ਦੁੱਖ ਫੁੱਲੇਗੀ ਕਿ ਮੈਨੂੰ ਲੋੜ ਹੈ ਤੇਰੀ। ਬਾਂਹ ਫੜ ਕੇ ਕਿਤੇ ਡਾਕਟਰ ਤੇ ਜਾਣਾ, ਕਿਤੇ ਪੁੱਛਣਾ ਹੁੰਦਾ ਜਨਾਨੀ ਨੂੰ ਕਿ ਸਰਦਾਰਨੀ ਹੈ, ਤੈਨੂੰ ਕੀ ਚਾਹੀਦਾ ਖਾਣ ਨੂੰ, ਡਾਕਟਰ ਕੀ ਕਹਿੰਦਾ ਵੈ, ਮੈਂ ਤੇਰਾ ਧਿਆਨ ਰੱਖ ਲਾਂਗਾ। ਦੁਨੀਆ ਰੁੜ ਗਈ ਹੈ ਪਾਣੀ 'ਚ, ਪਰ ਬੰਦਾ ਪੈਸੇ ਤੇ ਰੁੜਿਆ ਪਿਆ ਵੈ। ਕੋਈ ਹਾਲ ਨਹੀਂ। ਅੱਗ ਲੱਗੀ ਪਰਦੇਸਾਂ 'ਚ ਜਾਣ ਨੂੰ, ਇੱਥੇ ਕਮਾ ਲਓ, ਥੋੜਾ ਖਾ ਲਓ, ਆਪਣੇ ਪਰਿਵਾਰ 'ਚ ਜੀ ਲਓ।
ਹਾਂਜੀ ਦਾਦੀ, ਕੋਈ ਨਾ, ਮੈਂ ਕਰਦੀ ਗੱਲ। ਠੀਕ ਜੇ, ਕੋਈ ਨਾ, ਤੁਸੀਂ ਆ ਜਾਓ। ਓਕੇ।
ਸਿਮਰਤ, ਫਿਲਮ ਵੇਖਣ ਚੱਲੀਏ ਅੱਜ ਆਪਾਂ?
ਨਹੀਂ ਜੀ, ਮੈਂ ਕਿਤੇ ਨਹੀਂ ਜਾਣਾ।
ਲੈ, ਕਿਹੜੀ ਗੱਲੋਂ ਨਹੀਂ? ਚਲੋ ਚੱਲੀਏ ਫਿਲਮ ਵੇਖਣ, ਮੈਂ ਟਿਕਟਾਂ ਬੁੱਕ ਕਰਾਈਆਂ ਹੁਣ।
ਲੈ, ਤੇ ਮੇਰੇ ਕੋਲ ਪੁੱਛਿਆ ਤੁਸੀਂ? ਜੇ ਮੈਨੂੰ ਨਾਲ ਖੜਨਾ ਸੀ ਤੇ ਮੇਰੇ ਤੋਂ ਤਾਂ ਪੁੱਛਣਾ ਬਣਦਾ ਸੀ ਨਾ ਆਪਣੀ ਮਰਜ਼ੀ ਨਾਲ ਹੀ।
ਯਾਰ ਮੇਰੀ ਗੱਲ ਸੁਣ, ਆਪੇ ਤੇ ਕਿਹਾ ਦੋਸਤ ਹੈ, ਆਪਾਂ ਤੇ ਦੋਸਤ ਨੂੰ ਪੁੱਛਣਾ ਜ਼ਰੂਰੀ ਹੁੰਦਾ। ਜਿਹੜੀ ਗੱਲ ਮੈਂ ਕਹਿਣੀ ਉਹ ਤੁਹਾਨੂੰ ਮੰਨਣੀ ਤੇ ਪੈਣੀ ਆ।
ਮੰਨਦੀ ਮੈਂ ਆਪਾਂ ਦੋਸਤ ਆ, ਪਰ ਫਿਰ ਵੀ ਇੱਕ ਵਾਰੀ ਪੁੱਛਣਾ ਤੇ ਬਣਦਾ ਸੀ ਨਾ।
ਯਾਰ ਹੁਣ ਕੀਤੀਆਂ ਬੁੱਕ, ਚਲੋ ਚੱਲੀਏ।
ਨਹੀਂ, ਮੈਂ ਨਹੀਂ ਜਾਣਾ।
ਕਿਉਂ ਕਿਉਂ ਨਹੀਂ ਜਾਣਾ?
ਦਾਦੀ ਹੁਣੀ ਆਉਣ ਵਾਲੇ ਆ ਤੇ ਉਹਨਾਂ ਨੇ ਮੇਰੇ ਰਿਸ਼ਤੇ ਦੀ ਜਿਹੜੀ ਗੱਲ ਕੀਤੀ ਨਾ, ਉਹਦੇ ਬਾਰੇ ਗੱਲ ਕਰਨ ਆਉਣਾ ਉਹਨਾਂ ਨੇ।
ਰਿਸ਼ਤੇ ਦੀ ਗੱਲ?
ਹਾਂ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਵਿਆਹ ਹੀ ਕਿਉਂ ਕਰਾਉਣਾ ਹੈ?
ਪਾਗਲ ਜੇ, ਵਿਆਹ ਹੀ ਕਿਉਂ ਕਰਾਉਣਾ? ਕਿਉਂ, ਮੈਂ ਸਾਰੀ ਉਮਰ ਏਦਾਂ ਹੀ ਰਹਿਣਾ ਵਾ?
ਚਲੋ ਏਦਾਂ ਰਹਿਣ ਨਾਲ ਕੀ ਹੁੰਦਾ, ਤੁਸੀਂ ਇੱਥੇ ਘਰੇ ਰਹੋ ਸਾਡੇ।
ਹੂੰ, ਮੇਰੀ ਗੱਲ ਸੁਣੋ, ਇਹ ਨਾ ਕੋਈ ਬਾਹਰਲੀ ਕੰਟਰੀ ਨਹੀਂ ਆ ਕਿ ਜਿਹਦੇ ਮਰਜ਼ੀ ਕਰੇ ਆਪਾਂ ਏਦਾਂ ਮਰਜ਼ੀ ਰਹਿ ਜਾਈਏ। ਹਰ ਰਿਸ਼ਤੇ ਦਾ ਨਾ ਨਾਮ ਹੁੰਦਾ ਵਾ, ਤੇ ਦੁਨੀਆਦਾਰੀ ਨੂੰ ਕੀ ਮੂੰਹ ਵਿਖਾਉਣਾ ਕਿ ਬਿਨ ਵਿਆਹੀ ਕੁੜੀ ਪਹਿਲਾਂ ਇਹਨਾਂ ਨੇ ਘਰੇ ਲੈ ਆਂਦੀ।
ਹੂੰ ਹਾਂ, ਬਿਨ ਵਿਆਹੀ ਇੱਥੇ ਰਿਸ਼ਤਾ ਤੇ ਤੁਹਾਡਾ ਮੈਂ ਕੋਈ ਵੇਖਿਆ ਨਹੀਂ, ਜਾਂ ਕੋਈ ਰਿਸ਼ਤੇਦਾਰ ਵੇਖਿਆ ਹੋਵੇ ਤੁਹਾਡਾ। ਰਿਸ਼ਤੇਦਾਰ ਤੁਹਾਡਾ ਕੋਈ ਹੋਣ ਨਹੀਂ ਮੈਨੂੰ ਲੱਗਦਾ ਹੈਗਾ, ਤੇ ਕਿਸੇ ਨੇ ਕੀ ਕਹਿਣਾ, ਚੁੱਪ ਕਰਕੇ ਇੱਥੇ ਘਰੇ ਰਹੋ। ਵੈਸੇ ਤੁਹਾਡੀ ਦਾਦੀ ਇੰਨੀ ਛੇਤੀ ਕਿਉਂ ਆਉਂਦੇ ਆ?
ਲੈ, ਮੇਰੇ ਵਿਆਹ ਦੀ ਗੱਲ ਚੱਲਣ ਦੀ, ਮੈਨੂੰ ਲੈਣ ਆਉਂਦੇ ਆ।
ਹਾਂ, ਏਦਾਂ ਕਿੱਦਾਂ ਲੈਣ ਆਉਂਦੇ ਜੇ? ਹੁਣੇ ਤੇ ਤੁਹਾਨੂੰ ਲੈ ਕੇ ਆਇਆ ਮੈਂ।
ਲੈ, ਇਹ ਕੀ ਮਤਲਬ ਹੋ ਗਿਆ? ਮੈਂ ਉਹਨਾਂ ਦੀ ਧੀ ਆ, ਜਦੋਂ ਮਰਜ਼ੀ ਮੈਨੂੰ ਲੈ ਕੇ ਜਾ ਸਕਦੇ ਆ।
ਇਹ ਥੋੜੋ ਗੱਲ ਹੋਈ, ਤੁਹਾਨੂੰ ਮੈਂ ਜੇ ਲੈ ਕੇ ਆਇਆ ਤੇ ਉਹ ਲੈ ਵੀ ਚੱਲੇ ਆ, ਰਹਿਣ ਦੋ ਜੇ ਕੋਈ ਨਹੀਂ, ਤੁਸੀਂ ਮਨਾ ਕਰ ਦੋ, ਉਦਾਂ ਕਹੋ ਉਹਨਾਂ ਨੂੰ, ਉਦਾਂ ਆ ਜਾਓ ਸਾਡੇ ਵੱਲ।
ਮੇਰੀ ਗੱਲ ਸੁਣੋ, ਤੁਹਾਨੂੰ ਇੰਨੀ ਕਾਹਦੀ ਪ੍ਰੋਬਲਮ ਹੁੰਦੀ? ਮੈਂ ਵਿਆਹ ਕਰਾਵਾਂ ਨਾ ਕਰਾਵਾਂ, ਮੈਂ ਇਸ ਘਰ 'ਚ ਰਵਾਂ ਨਾ ਰਵਾਂ, ਤੁਹਾਨੂੰ ਦੱਸੋ ਕੀ
ਯਾਰ ਮੈਨੂੰ ਪ੍ਰੋਬਲਮ ਕਿਉਂ ਨਾ ਹੋਵੇ?
ਕਿਉਂ ਪ੍ਰੋਬਲਮ ਦੱਸੋ ਮੈਨੂੰ।
ਮੈਂ ਤੁਹਾਨੂੰ
ਕੀ ਮੈਨੂੰ?
ਉਹ ਕੋਈ ਗੱਲ ਕਹਿਣੀ ਹੈ, ਮੈਂ ਤੁਹਾਨੂੰ ਕਹਿਣਾ ਵਿਆਹ ਨਾ ਕਰਾਓ, ਚੰਗੇ ਰਹੋਗੇ।
ਜਿਹੜੀ ਵੀ ਗੱਲ ਹੈ ਨਾ, ਮੈਨੂੰ ਕਹਿ ਦਿਓ, ਠੀਕ ਹੈ ਨਾ? ਮੈਨੂੰ ਆਹ ਕੰਮ ਕਮਾਰੀ ਜਿਹੜੇ ਤੁਸੀਂ ਪਾ ਪਾ ਮੈਨੂੰ ਗੱਲਾਂ ਦੱਸਦੇ ਨਾ, ਇਹ ਨਹੀਂ ਮੈਨੂੰ ਪਤਾ ਲੱਗਦੀਆਂ। ਜੇ ਨਹੀਂ ਕੁਝ ਹੈਗਾ ਨਾ, ਤੇ ਤੁਸੀਂ ਜਾਓ ਆਪਣਾ ਕੰਮ ਕਰੋ, ਠੀਕ ਆ? ਐਵੇਂ ਮੇਰਾ ਵਿਆਹ ਨਹੀਂ ਹੋਣ ਦੇਣਾ, ਤੁਸੀਂ ਇਸ ਘਰ 'ਚ ਰਹੋ, ਆਹ ਗੱਲਾਂ ਨਾ ਮੈਨੂੰ ਆਲੇ ਟਾਲੇ ਤੁਹਾਡੇ ਚੰਗੀਆਂ ਨਹੀਂ ਲੱਗਦੀਆਂ।
ਮੈਂ ਨਾ ਜਿੱਥੇ ਤੁਹਾਡਾ ਰਿਸ਼ਤਾ ਹੋਣਾ, ਮੈਂ ਉਹ ਮੁੰਡੇ ਘਰੇ ਚਲ ਜਾਣਾ।
ਕੀ ਕਰਨਾ?
ਤੁਹਾਡਾ ਰਿਸ਼ਤਾ ਤੋੜਾਉਣਾ ਨਾ।
ਇਹ ਕੀ ਗੱਲ ਹੋ ਗਈ ਰਿਸ਼ਤਾ ਤੜਾਉਣਾ? ਦੱਸ, ਪਾਗਲ ਜੀ ਤੁਸੀਂ? ਏਦਾਂ ਕਿਸੇ ਦੇ ਘਰੇ ਜਾ ਕੇ ਕਹੋਗੇ? ਕੀ ਕਹੋਗੇ ਜਾ ਕੇ, ਦੱਸੋ ਪਹਿਲਾਂ।
ਮੈਂ ਕੁਝ ਵੀ ਕਹੂੰਗਾ।
ਕੀ? ਮੈਨੂੰ ਵੀ ਦੱਸੋ।
ਕੋ- ਕਹੂੰ ਕਹੂੰਗਾ ਹੀ ਕੁਝ, ਮੈਂ ਤੁਹਾਨੂੰ ਕਿਉਂ ਦੱਸਾਂ?
ਤੇ ਤੁਹਾਨੂੰ ਕੀ ਲੱਗਦਾ ਉਹ ਮੰਨ ਜਾਣਗੇ?
ਹਾਂ, ਮੈਂ ਵੇਖੀ ਆ, ਮੈਂ ਉਹਨਾਂ ਨੂੰ ਕਹਿ ਦੇਣਾ ਕੁਝ ਨਾ ਕੁਝ ਨਾ ਕੁਝ ਤੇ ਕਹੂੰਗਾ ਹੀ ਮੈਂ ਉਹਨਾਂ ਨੂੰ।
ਹੂੰ, ਕੀ ਕਹਿ ਦੇਣਾ? ਤੇ ਕਹੋਗੇ ਕੀ?
ਯਾਰ ਜੋ ਮਰਜ਼ੀ ਕਵਾਂ, ਬਸ ਤੁਸੀਂ ਵਿਆਹ ਨਹੀਂ ਕਰਾਉਣਾ।
ਮੇਰੀ ਗੱਲ ਸੁਣ ਲਓ, ਆਣਾ ਮੈਨੂੰ ਤੁਹਾਡੀਆਂ ਗੱਲਾਂ ਜਮਾ ਚੰਗੀਆਂ ਨਹੀਂ ਲੱਗਦੀਆਂ। ਦੋਸਤ ਜਿਹੜਾ ਦੋਸਤ ਬਣੇ ਰਹੋ, ਵਿਆਹ ਨਹੀਂ ਕਰਾਉਣਾ, ਏਦਾਂ ਨਹੀਂ ਕਰਨਾ, ਓਦਾਂ ਨਹੀਂ ਕਰਨਾ।
ਯਾਰ ਮੇਰੀ ਗੱਲ ਸੁਣ, ਜੇ ਦੋਸਤ ਯਾਰ ਦੋਸਤੀ ਅੱਧ ਵਿਚਾਲੇ ਤੋੜ ਕੇ ਚੱਲ ਜਾਣਾ ਤੂੰ।
ਤੇ ਇਹ 'ਚ ਕੀ ਹੈ ਦੱਸ, ਜੇ ਮੇਰਾ ਹਸਬੰਡ ਕਹੂਗਾ ਠੀਕ ਹੈ ਕਿ ਦੋਸਤੀ ਅੱਗੇ ਬਰਕਰਾਰ ਰੱਖ ਤੇ ਮੈਂ ਰੱਖੂੰਗੀ।
ਪਹਿਲੀ ਗੱਲ ਆ, ਬਾਰ-ਬਾਰ ਆਹ ਸ਼ਬਦ ਨਾ ਲੈ ਵੀ ਮੇਰਾ ਹਸਬੈਂਡ ਕਹੂ, ਮੇਰਾ ਹਸਬੈਂਡ ਕਹੂਗਾ, ਇਹ ਗੱਲ ਨਹੀਂ ਮੇਰੇ ਲਾਗੇ ਕਰਨੀ ਤੇ ਨਹੀਂ ਜਾਣਾ ਬਸ, ਨਾ ਹੀ ਵਿਆਹ ਕਰਾਉਣਾ ਤੂੰ।
ਮੰਮੀ ਆ ਸੁਣ ਲਓ ਇਹਨਾਂ ਦੀਆਂ ਗੱਲਾਂ।
ਕੀ ਗੱਲ ਹੈ, ਕਿਹੜੀ ਗੱਲੋਂ ਬੈਸੀ ਜਾਂਦੇ ਜੇ?
ਬਹਿਸਣਾ ਕਿਹੜੀ ਗੱਲੋਂ, ਕਹੀ ਜਾਂਦੇ ਤੇਰਾ ਵਿਆਹ ਨਹੀਂ ਹੋਣ ਦੇਣਾ, ਤੇ ਉੱਪਰੋਂ ਮੈਨੂੰ ਕਹਿੰਦੀ ਆ ਕਿ ਜਿੱਧਰ ਤੇਰਾ ਰਿਸ਼ਤਾ ਹੋਇਆ ਉਧਰ ਮੈਂ ਉੱਧਰ ਜਾ ਕੇ ਪਾਣੀ ਮਾਰ ਦੂੰਗਾ।
ਯਾਰ ਮੰਮੀ
ਇਹ ਗੱਲਾਂ ਕਰਨ ਵਾਲੀਆਂ ਇਹਨਾਂ ਦੀਆਂ।
ਇਹ ਕਿਹੜੀਆਂ ਗੱਲਾਂ ਵੇ? ਉਹਦਾ ਦੱਸ ਰਿਸ਼ਤਾ ਹੋਇਆ ਤਾਂ ਉਹਨੇ ਤੇ ਵਿਆਹ ਕਰਾ ਕੇ ਆਪਣੇ ਘਰ ਜਾਣਾ ਹੀ ਆ। ਬਾਕੀ ਤੂੰ ਘਬਰਾ ਨਾ, ਤੇਰੇ ਰਿਸ਼ਤੇ ਦੀ ਵੀ ਤਿਆਰੀ ਕਰਤੀ ਮੈਂ ਸ਼ੁਰੂ।
ਮੈਂ ਵਿਆਹ ਵੀ ਨਹੀਂ ਕਰਾਉਣਾ, ਮੇਰੇ ਰਿਸ਼ਤੇ ਦੀ ਕਾਹਤੋਂ ਗੱਲ ਕੀਤੀ ਮੈਨੂੰ ਪੁੱਛੇ ਬਿਨਾ?
ਹੋਰ
ਨਾਲੇ ਮੇਰੀ ਗੱਲ ਸੁਣ, ਇਹਦਾ ਵੀ ਵਿਆਹ ਤੜਾਓ, ਇਹ ਵੀ ਇੱਥੇ ਰਹੂਗੀ ਘਰੇ, ਐਵੇਂ ਤੁਸੀਂ ਰਿਸ਼ਤੇ ਕਰਦੇ ਫਿਰਦੇ, ਨਾਲੇ ਤੁਹਾਨੂੰ ਰੋਟੀ ਪਕਾ ਕੇ ਖਵਾਊਗੀ, ਨਾਲੇ ਮੇਰਾ ਧਿਆਨ ਰੱਖੂਗੀ, ਨਾਲੇ ਤੁਹਾਡਾ ਧਿਆਨ ਰੱਖੂਗੀ, ਨਾਲੇ ਅਸੀਂ ਬਾਹਰ ਘੁੰਮਣ ਜਾਵਾਂਗੇ, ਤੁਹਾਡੇ ਕੱਪੜੇ ਕੁੱਪੜੇ ਲੈ ਕੇ ਆਇਆ ਕਰਾਂਗੇ, ਨਾਲੇ ਘਰ ਦਾ ਧਿਆਨ ਰੱਖਿਆ ਜਾਊਗਾ। ਜੇ ਮੈਂ ਪਿੱਛੋਂ ਕਿਤੇ ਚਲ ਗਿਆ ਤੇ ਤੁਹਾਡਾ ਧਿਆਨ ਰੱਖਣ ਨੂੰ ਕੌਣ ਹੈਗਾ? ਤੁਹਾਡਾ ਵੀ ਤੇ ਧਿਆਨ ਰੱਖਿਆ ਕਰੂਗੀ ਇਹ।
ਇਹੋ ਤਾਂ ਮੈਂ ਕਿਹਾ ਵਾ, ਮੇਰਾ ਧਿਆਨ ਰੱਖਣ ਨੂੰ ਤੇ ਘਰ ਦਾ ਕੰਮ ਕਰਨ ਨੂੰ ਆਪਾਂ ਤੇਰੀ ਵਹੁਟੀ ਲੈ ਆਉਣੀ, ਤੇਰਾ ਵਿਆਹ ਕਰ ਦੇਣਾ।
ਐਵੇਂ ਉਹ ਲੈ ਆਉਣੀ ਐ, ਚੰਗੀ ਭਲੀ ਹੈਗੀ ਤੇ ਤੁਸੀਂ ਉਹ ਕਿਸੇ ਹੋਰ ਦੇ ਮਗਰ ਤੁਰੇ ਫਿਰਦੇ ਜੇ।
ਦੱਸ ਉਹ ਐਵੇਂ ਆਪਣੀ ਲਾਈਫ ਖਰਾਬ ਕਰੂਗੀ ਇੱਥੇ ਰਹਿ ਕੇ?
ਉਹ ਲਾਈਫ ਖਰਾਬ ਕਾਹਦੀ ਕਰਨੀ ਹੋਈ, ਘਰੇ ਰਹਿਣਾ ਇੱਥੇ, ਇਹਨੇ ਕਿਹੜਾ ਬਾਹਰ ਜਾਣਾ ਕਿਤੇ।
ਇਹ ਕੀ ਤੂੰ ਕਮਲੀਆਂ ਘੋਟੀ ਜੰਨਾ ਵਾ ਹੈ? ਇਹ ਕੋਈ ਗੱਲ ਕਰਨ ਵਾਲੀ ਆ? ਅਹੇ ਇਹਨੂੰ ਇੱਥੇ ਰੱਖ ਲੈਣਾ, ਇਹਨੂੰ ਜਾਣ ਨਹੀਂ ਦੇਣਾ। ਉਹਦੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ, ਦਾਦੀ ਆਉਂਦੀ ਉਹਨੂੰ ਲੈਣ ਵਾਸਤੇ, ਉਹਨਾਂ ਕੋਲ ਲੈ ਜਾਣਾ ਵਾ।
ਮੇਰੀ ਸੁਣ ਲਓ ਗੱਲ, ਮੈਂ ਇਹਦਾ ਵਿਆਹ ਨਹੀਂ ਜੇ ਹੋਣ ਦੇਣਾ, ਨਾ ਮੈਂ ਆਪ ਵਿਆਹ ਕਰਾਉਣਾ ਜੇ, ਭਾਵੇਂ ਇਹਦੀ ਦਾਦੀ ਆਵੇ ਜਿਹੜਾ ਮਰਜ਼ੀ ਆਵੇ, ਮੈਂ ਰਿਸ਼ਤਾ ਤੜਾ ਦੇਣਾ, ਮੈਂ ਸਿੱਧੀ ਤੁਹਾਨੂੰ ਗੱਲ ਕਹਿਣ ਡਿਆ ਜੇ, ਕਿਸੇ ਦੀ ਸੁਣਦੇ ਕਹਿੰਦੇ ਨਹੀਂ ਜੇ। ਮੈਂ ਤੁਹਾਨੂੰ ਵੀ ਕਹਿਣ ਡਿਆ ਤੇ ਤੁਹਾਨੂੰ ਵੀ ਕਹਿਣ ਡਿਆ, ਵਿਆਹ ਨਹੀਂ ਜੇ ਮੈਂ ਹੋਣ ਦੇਣਾ ਤੁਹਾਡਾ, ਨਾ ਮੈਂ ਘਰੋਂ ਕਿਤੇ ਤੁਹਾਨੂੰ ਬਾਹਰ ਜਾਣ ਦੇਣਾ ਜੇ। ਜੇ ਤੁਹਾਡੀ ਦਾਦੀ ਆਊਗੀ ਇੱਥੇ ਰੱਖ ਲੈਣੀ ਮੈਂ, ਨਹੀਂ ਤੇ ਮੈਂ ਕਹਿਣਾ ਖਾਲੀ ਹੱਥ ਚੱਲ ਜਾਓ, ਭਾਵੇਂ ਮੇਰੀ ਗੱਲ ਦਾ ਗੁੱਸਾ ਹੀ ਕਰਿਓ।
ਲੈ ਸਿਮਰਤ, ਪਲਾਨ ਤੇ ਲੱਗਦਾ ਕੰਮ ਕਰਨ ਹੀ ਦਿਆ ਹੀ ਆਪਣਾ।
ਹਾਂ ਮੰਮੀ, ਮੈਨੂੰ ਵੀ ਇਹੋ ਲੱਗਦਾ ਤੀਰ ਕਮਾਨ ਚੋਂ ਨਾ ਨਿਕਲ ਚੁੱਕਿਆ ਵਾ। ਬਸ ਇਹ ਕਹਿਣ ਕਿਉਂ ਨਹੀਂ ਦੇ।
ਕੋਈ ਨਹੀਂ ਕਹਿ ਦੂਗਾ। ਨੇ ਦੱਸ, ਦਾਦੀ ਤੇਰੀ ਦਾ ਆਇਆ ਫੋਨ, ਤੁਰੇ ਕਿ ਨਹੀਂ ਅਜੇ?
ਹਾਂਜੀ, ਉਹ ਤੇ ਤੁਰ ਪਏ ਆ ਕਰੋ, ਜਿੱਦਾਂ ਆਪਾਂ ਪਲਾਨ ਸੋਚੇ ਨਾ ਸੇਮ ਉਦਾਂ ਹੀ ਜਾਣ ਦਿਆ। ਪਰ ਇੱਕ ਗੱਲ ਆ ਕਿ ਆਪਣੇ ਮੂੰਹੋਂ ਕੁਝ ਬੋਲਦੇ ਨਾ ਫੇਰ ਆ।
ਆਪਣੀ ਦਾਦੀ ਨੂੰ ਕਹਿਣਾ ਕੋਈ ਗੜਬੜ ਨਾ ਆਵੇ, ਧਿਆਨ ਨਾਲ।
ਨਹੀਂ ਨਹੀਂ, ਦਾਦੀ ਨੂੰ ਮੈਂ ਪੂਰਾ ਸਮਝਾ ਦਿੱਤਾ ਫੋਨ ਤੇ, ਇਸੇ ਕਰਕੇ ਮੇਰੀ ਥੋੜਾ ਚਿਰ ਪਹਿਲਾਂ ਗੱਲ ਹੋਈ, ਉਹ ਕਹਿੰਦੇ ਕੋਈ ਨਾ ਸਿਮਰ ਤੂੰ ਟੈਨਸ਼ਨ ਨਾ ਲੈ, ਉਦਾਂ ਹੀ ਚਲੋ ਜਿੱਦਾਂ ਤੂੰ ਕਵੇਂਗੀ।
ਚੱਲ ਇਹ ਤੇ ਬੜਾ ਵਧੀਆ ਹੋ ਗਿਆ ਚੱਲ।
ਰੀਆ ਪੁੱਤ, ਜੋ ਗੱਲਾਂ ਮੈਂ ਤੈਨੂੰ ਸਮਝਾਈਆਂ ਨਾ, ਤੈਨੂੰ ਯਾਦ ਆ ਨਾ ਪੁੱਤ?
ਹਾਂਜੀ ਆਂਟੀ, ਮੈਨੂੰ ਸਭ ਯਾਦ ਹੈ, ਤੁਸੀਂ ਫਿਕਰ ਨਾ ਕਰੋ।
ਲੈ ਆ ਜਾ ਫਿਰ ਮਿੱਟੀ। ਗੁਰਜੀਤ ਭੈਣ ਜੀ ਘਰੇ ਹੀ ਜੇ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਮੇਰਾ ਠੀਕ ਹੈ, ਤੁਸੀਂ ਸੁਣਾਓ? ਆਓ ਬੈਠੋ।
ਮੇਰਾ ਵੀ ਵਧੀਆ। ਲਓ ਜੀ।
ਆ ਗਏ ਬੇਟਾ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟਾ, ਆਓ ਬੈਠੋ।
ਹਾਂਜੀ।
ਕਿੱਥੇ ਆ ਗੁਰਜੀਤ ਭੈਣ ਜੀ ਸੇਵਕ?
ਇੱਥੇ ਹੀ ਆ, ਤੁਸੀਂ ਨਾ ਚੁੱਪ ਕਰ ਜਾਓ, ਅੱਗੇ ਇੱਥੇ ਮਾਹੌਲ ਬੜਾ ਗਰਮ ਹੋਇਆ ਜੇ।
ਅੱਛਾ, ਕਿਉਂ?
ਉਹ ਸਿਮਰਤ ਨਾਲ ਲੜਨ ਦੇ, ਤੂੰ ਕਿਉਂ ਵਿਆਹ ਕਰਾਉਣ ਲੱਗੀ ਆ?
ਅੱਛਾ।
ਬਸ ਹੁਣ ਇਹਨੂੰ ਸਾਰਾ ਸਮਝਾਤਾ ਜੇ ਨਾ।
ਆਂਟੀ ਜੀ, ਤੁਸੀਂ ਫਿਕਰ ਨਾ ਕਰੋ, ਮੈਨੂੰ ਤਾਂ ਸਭ ਪਤਾ ਹੈ।
ਹਾਂਜੀ ਹਾਂਜੀ।
ਚੱਲ ਬਸ ਪੁੱਤ, ਇਹੋ ਉਮੀਦ ਤੇਰੇ ਤੋਂ, ਤੂੰ ਸਾਡਾ ਸਾਥ ਦੇ ਦੇਵੇਂ ਨਾ ਤੇ ਸਾਡਾ ਘਰ ਤੇ ਨਾ ਸਵਰਗ ਹੀ ਬਣ ਜੇ।
ਆਂਟੀ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਇੰਜ ਗੇਮ ਘੁਮਾਵਾਂਗੇ ਨਾ, ਅੱਜ ਹੀ ਸਿਮਰਨ ਨੂੰ ਪ੍ਰਪੋਜ਼ ਕਰੇਗਾ।
ਚੱਲ ਫਿਰ ਤੇ ਧੀਏ, ਬਹੁਤ ਹੀ ਵਧੀਆ ਕੰਮ ਕਰ ਦੇਂਗੀ ਤੇ ਜੇ ਤੁਹਾਡਾ ਇੰਨਾ ਸਾਥ ਦੇ ਜਾਏਂਗੀ ਤੇ।
ਹਾਂਜੀ ਆਂਟੀ, ਤੁਸੀਂ ਟੈਨਸ਼ਨ ਨਾ ਲਓ।
ਕੋਈ ਨਹੀਂ, ਮੈਂ ਬੁਲਾਉਣੀ ਹੁਣੇ ਸੇਵਕ ਨੂੰ।
ਹਾਂਜੀ।
ਬੜੀ ਸਿਆਣੀ ਆ ਕੁੜੀ, ਪਤਾ ਤੈਨੂੰ?
ਚੱਲ ਭੈਣ ਜੀ, ਤੁਹਾਡੇ ਸਾਥ ਦੇ ਨਾਲ ਹੀ ਆ, ਤੁਸੀਂ ਲੱਭ ਕੇ ਲਿਆਏ ਜੇ।
ਸੇਵਕ ਨੂੰ ਬੁਲਾਓ।
ਬੁਲਾਉਣੇ ਕੋਈ ਨਹੀਂ, ਲੈ ਆਓ, ਸਿਮਰਤ ਆ ਗਈ ਜੇ। ਤੇਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਆ ਮੇਰੀ ਧੀ?
ਹਾਂਜੀ।
ਹੋਰ ਇਹ ਕਿੱਦਾਂ?
ਬਸ ਵਧੀਆ, ਤੁਸੀਂ ਸੁਣਾਓ?
ਬਸ ਵਧੀਆ।
ਬਹਿ ਜਾ ਸਿਮਰਤ ਤੂੰ, ਮੈਂ ਸੇਵਕ ਨੂੰ ਬੁਲਾ ਕੇ ਲਿਆਵਾਂ।
ਓਕੇ।
ਹੋਰ ਸਿਮਰਤ?
ਬਸ ਵਧੀਆ। ਸਭ ਕੁਝ ਦੱਸਿਆ ਨੀ ਇਹਨੂੰ?
ਦੱਸਿਆ ਦੱਸਿਆ।
ਪੂਰੀ ਰੈਡੀ ਆ ਨਾ?
ਹਾਂਜੀ।
ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਹਾਂ ਹਾਂ, ਤੁਸੀਂ ਟੈਨਸ਼ਨ ਨਾ ਲਓ।
ਬਸ ਠੀਕ ਹੈ।
ਕੋਈ ਟੈਨਸ਼ਨ ਨਹੀਂ ਲੈ ਮੇਰੀ ਧੀ ਤੂੰ।
ਹੋਰ ਦਾਦੀ? ਅੱਛਾ।
ਦਾਦੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਜਿੰਦੇ ਰਹੋ।
ਸਤਿ ਸ਼੍ਰੀ ਅਕਾਲ ਜੀ।
ਬੈਠ ਜਾਓ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਪੁੱਤ ਵਧੀਆ, ਤੂੰ ਠੀਕ ਆ?
ਹਾਂਜੀ। ਸਿਮਰਤ, ਇਹ ਕੌਣ?
ਚਲ ਵਧੀਆ।
ਇਹ ਇਹ ਤੁਹਾਨੂੰ ਕੋਈ ਨਾ, ਮੰਮੀ ਨੂੰ ਆ ਲੈਣ, ਤੁਹਾਨੂੰ ਆਪ ਹੀ ਦੱਸਣਗੇ ਕਿ ਮੈਂ ਦੱਸਦਾ?
ਵੇਖ ਲੈ ਪੁੱਤ, ਜਿੱਦਾਂ ਤੇਰੀ ਮਰਜ਼ੀ।
ਹਾਂ, ਦੱਸਦਾ ਕਿ ਰਹਿਣ ਦਾ, ਪਰ ਮੈਂ ਕਿਉਂ ਦੱਸਾਂ, ਮੰਮੀ ਤੁਸੀਂ ਆਪ ਹੀ ਦੱਸੋ।
ਉਹ ਦੱਸੋ ਕੀ ਮੈਨੂੰ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਤੁਸੀਂ।
ਦੱਸ ਦੋ ਗੁਰਜੀਤ ਭੈਣ ਜੀ, ਤੁਸੀਂ ਦੱਸ ਦੋ।
ਹਾਂ।
ਮੈਂ ਦੱਸਾਂ ਫਿਰ?
ਤੁਸੀਂ ਦੱਸ ਦੋ।
ਤੈਨੂੰ ਮੈਂ ਕਿਹਾ ਸੀ ਨਾ ਕਿ ਤੇਰਾ ਵੀ ਵਿਆਹ ਕਰ ਦੇਣਾ ਵਾ ਇਸ ਘਰ ਦੇ ਵਿੱਚ। ਤੂੰ ਕਿਹਾ ਸੀ ਨਾ ਤੁਸੀਂ ਇਕੱਲੇ ਰਹਿ ਜਾਣਾ ਸਿਮਰਤ ਦੇ ਜਾਣ ਤੋਂ ਬਾਅਦ, ਉਹ ਇਕੱਲਾਪਨ ਦੂਰ ਕਰ ਲਈ, ਆਪਣਾ ਵੀ ਤੇ ਤੇਰਾ ਵੀ। ਵੇਖ ਲਾ ਹੁਣ, ਪਸੰਦ ਆ ਕੁੜੀ?